ਪਿੰਡ ਦਾ ਪਾਣੀ ਉੱਥੋਂ ਜਦੋਂ ਓਵਰ ਹੋ ਜਾਂਦਾ, ਇੱਧਰ ਆ ਜਾਂਦਾ ਸਾਰਾ।
ਤੈਨੂੰ ਪੁੱਛਾਂਗੇ ਖੜੀ ਤਰ੍ਹਾਂ ਖੜੀ ਤਰ੍ਹਾਂ।
ਬਹੁਤ ਜ਼ਿਆਦਾ ਗੰਦ ਪਿਆ ਹੋਇਆ, ਵੇਖੋ ਆਹ ਕਿੰਨਾ।
ਕੋਈ ਪਿੰਡ ਦਾ ਮੁਖੀ ਬਣਿਆ ਤੇ ਨਾ ਹੀ ਕਿਸੇ ਹੱਥ ਲੱਗਿਆ।
ਬਹੁਤ ਮਾੜਾ ਹਾਲ ਹੈ। ਅਜੇ ਤਾਂ ਅੱਜ ਕੁਝ ਘੱਟ ਹੈ ਪਾਣੀ, ਇੱਥੇ ਫੁੱਟ ਫੁੱਟ ਪਾਣੀ ਹੋ ਜਾਂਦਾ, ਦੋ ਦੋ ਫੁੱਟ।
ਪਾਣੀ ਦਾ ਕੋਈ ਨਿਕਾਸ ਨਹੀਂ, ਪਾਣੀ ਇੱਥੇ ਖੜਾ ਰਹਿੰਦਾ ਹੈ। ਸਾਨੂੰ ਗੰਦ ਬਦਬੂ ਬੜੀ ਆਉਂਦੀ ਏ, ਬੱਚੇ ਵੀ ਪਰੇਸ਼ਾਨ ਹੁੰਦੇ ਨੇ, ਅਸੀਂ ਵੀ ਪਰੇਸ਼ਾਨ ਹੁੰਦੇ ਆ। ਕਿਤੇ ਵੀ ਲੱਗਣ ਦਾ ਰਾਹ ਨਹੀਂ ਸਾਨੂੰ ਗਾ।
ਇਹ ਜਿਹੜਾ ਪਾਣੀ ਦਾ ਕੰਮ ਚੱਲ ਰਿਹਾ ਹੈ, ਇਹ ਸਾਡੇ ਨੌਲੇਜ ਵਿੱਚ ਹੈਗਾ। ਬਸ ਕੋਈ ਨਹੀਂ, ਇਹ ਜਲਦੀ ਹੀ ਅਸੀਂ ਨਿਬੇੜ ਦੇਵਾਂਗੇ ਤੇ।
ਨਮਸਕਾਰ ਦੋਸਤੋ, ਐਮ ਟੀਵੀ ਦੇਖ ਰਹੇ ਦੋਸਤਾਂ ਦਾ ਸਵਾਗਤ ਹੈ। Fazilka ਦੇ ਪਿੰਡ Ladhuka ਦੀ ਫਿਰਨੀ ਨੇ ਪਿਛਲੇ ਲੰਬੇ ਸਮੇਂ ਤੋਂ ਛੱਪੜ ਦਾ ਰੂਪ ਧਾਰਿਆ ਹੋਇਆ ਹੈ। ਸਾਡੇ ਨਾਲ ਗੱਲਬਾਤ ਕਰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਫਿਰਨੀ ਰੋਡ ਦਾ ਪੱਧਰ ਪਿੰਡ ਦੀਆਂ ਬਾਕੀ ਸੜਕਾਂ ਤੋਂ ਕਾਫੀ ਡੂੰਘਾ ਹੈ, ਜਿਸ ਕਾਰਨ ਪਿੰਡ ਦੇ ਛੱਪੜ ਦਾ ਪਾਣੀ ਓਵਰਫਲੋ ਹੋ ਕੇ ਫਿਰਨੀ ਤੇ ਇਕੱਠਾ ਹੋ ਜਾਂਦਾ ਹੈ, ਜਿਸ ਨਾਲ ਮੱਛਰ ਪੈਦਾ ਹੋ ਰਿਹਾ ਹੈ ਅਤੇ ਡੇਂਗੂ ਵਰਗੀਆਂ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਉਧਰ ਮਹਿਲਾ ਸਰਪੰਚ ਦੇ ਪਤੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਮਾਮਲਾ ਉਹਨਾਂ ਦੇ ਨੋਟਿਸ ਵਿੱਚ ਹੈ ਤੇ ਇਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਕੁਮਾਰ ਜੀ।
ਕਿੱਥੋਂ ਰਹਿਣ ਵਾਲੇ ਹੋ?
ਪਿੰਡ ਲਾਧੂ ਹੈ ਜੀ।
ਇਹ ਕਿਸ ਤਰ੍ਹਾਂ ਦਾ ਮਸਲਾ ਹੈ ਪਾਣੀ ਦਾ ਨੂੰ ਲੈ ਕੇ?
ਮਸਲਾ ਇਹ ਹੈ ਜੀ, ਇੱਥੇ ਖਾਲੀ ਹੈਗੀ ਪਰਲੇ ਪਾਸੇ।
ਹਾਂਜੀ।
ਉਹ ਪੰਚਾਇਤ ਨੂੰ ਕਿੰਨੇ ਵਾਰੀ ਅਸੀਂ ਕਹਿ ਦਿੱਤਾ ਕਢਵਾ ਦਿਓ, ਕਢਵਾ ਦਿਓ, ਕੋਈ ਆਖੇ ਨਹੀਂ ਲੱਗਦਾ। ਆਹ ਵੇਖ ਲਓ ਗੰਦਗੀ ਹੈ ਇੱਥੇ ਤਾਂ ਫੁੱਟ ਫੁੱਟ ਪਾਣੀ ਖੜ ਜਾਂਦਾ ਹੈ। ਉਧਰ ਵੇਖੋ ਰੂੜੀਆਂ ਵੀ ਹੈਗੀਆਂ, ਨਿਕਾਸ ਨਹੀਂ ਹੈਗਾ ਪਾਣੀ ਦਾ।
ਫੁੱਟ ਫੁੱਟ ਪਾਣੀ ਬੜਾ ਖੜਦਾ।
ਸਿਰਫ ਇਹਨਾਂ ਦੇ ਘਰਾਂ ਨਿਕਾਸ ਹੋਣਾ ਚਾਹੀਦਾ। ਪਰਲੇ ਪਾਸੇ ਖਾਲੀ ਕਟਾ ਕੇ ਨਾ ਉਹ ਤੇ ਛੱਪੜ ਹੈਗਾ, ਛੱਪੜ ਨੂੰ ਜਾਂਦਾ ਪਾਣੀ।
ਇਹ
ਹੂੰ।
ਠੀਕ ਹੈ ਜੀ।
ਛੱਪੜ ਦਾ ਪਾਣੀ ਉਰੇ ਆਉਂਦਾ ਹੈ।
ਤੇ ਪਿੰਡ ਦਾ ਪਾਣੀ ਉੱਥੋਂ ਜਦੋਂ ਓਵਰ ਹੋ ਜਾਂਦਾ, ਇੱਧਰ ਆ ਜਾਂਦਾ ਸਾਰਾ।
ਤੈਨੂੰ ਪੁੱਛਾਂਗੇ ਖੜੀ ਤਰ੍ਹਾਂ ਖੜੀ ਤਰ੍ਹਾਂ।
ਬਹੁਤ ਜ਼ਿਆਦਾ ਗੰਦ ਪਿਆ ਹੋਇਆ, ਵੇਖੋ ਆਹ ਕਿੰਨਾ ਗੰਦਗੀ ਫੈਲੀ ਹੋਈ ਇੱਥੇ, ਮੱਛਰ ਹੈ।
ਇਹ ਕਿਹੜਾ ਰੋਡ ਹੈ ਪਿੰਡ Ladhuka ਦਾ?
ਇਹ ਫਿਰਨੀ ਹੈ ਜੀ ਪਿੰਡ ਦੀ ਮੇਨ।
ਇਹ ਕਿਹੜੀ ਸਾਈਡ ਨਿਕਲਦਾ ਅੱਗੇ ਰੋਡ?
ਇਹ ਅੱਗੇ ਨੂਰ ਸਮਾਨ ਨੂੰ ਘੁਰਕਾ, ਗੁੱਦੜ ਪੈਣੀ, ਸਾਰੇ ਪਿੰਡਾਂ ਨੂੰ ਇਹ ਰੋਡ ਲੱਗਦਾ ਜੀ।
ਹਾਂਜੀ। ਠੀਕ ਹੈ ਜੀ।
ਬਹੁਤ ਪਰੇਸ਼ਾਨ ਇੱਥੇ ਨਿੱਕੇ ਨਿੱਕੇ ਬੱਚੇ ਜੋ ਸਕੂਲੇ ਵੀ ਜਾਂਦੇ ਆ, ਬਹੁਤ ਦੁਖੀ ਹੁੰਦੇ ਆ ਜੀ।
ਬੜੇ ਡਿੱਗਦੇ ਹਨ, ਸੱਟਾਂ ਬੜੀਆਂ ਲੱਗੀਆਂ ਹਨ। ਮੰਗ ਕਰ ਰਹੇ ਹਾਂ ਭਈ ਆਹ ਸਾਡਾ ਪਾਣੀ ਨਹੀਂ ਇੱਥੇ ਖਲੋਣਾ ਚਾਹੀਦਾ, ਸੜਕ ਉੱਚੀ ਹੋਣੀ ਚਾਹੀਦੀ ਹੈ ਤੇ ਖਾਈ ਨਿਕਲਣੀ ਚਾਹੀਦੀ ਹੈ। ਤੇ ਆ ਬਹੁਤ ਸੱਟਾਂ ਬੱਚਿਆਂ ਨੂੰ ਲੱਗਦੀਆਂ, ਡਿੱਗਦੇ ਨੇ। ਸਕੂਲ ਦੀ ਸਾਰੀ ਏਦਾਂ ਹੀ ਹੈ, ਮਾਸਟਰ ਵੀ ਲੱਗਦੇ ਨੇ, ਮੈਡਮਾਂ ਵੀ ਲੱਗਦੀਆਂ। ਸਾਰਾ ਪਾਣੀ ਦਾ ਨਿਕਾਸ ਹੀ ਕੋਈ ਨਹੀਂ, ਨਾ ਕੋਈ ਪਿੰਡ ਦਾ ਮੁਖੀ ਬਣਿਆ ਤੇ ਨਾ ਹੀ ਕਿਸੇ ਹੱਥ ਲੱਗਿਆ।
ਪਿੰਡ ਦਾ ਪਾਣੀ, ਪਿੰਡ ਦਾ ਛੱਪੜ ਦਾ ਪਾਣੀ ਸਾਰਾ ਫਿਰਨੀ ਵੱਲ ਆਉਂਦਾ ਹੈ। ਇਹਦਾ ਕੋਈ ਨਿਕਾਸ ਨਹੀਂ, ਕੋਈ ਪੰਚਾਇਤ ਨਹੀਂ ਸੁਣਦੀ। ਪਿੰਡ ਦੇ ਬੱਚੇ ਨਿੱਕੇ ਨਿੱਕੇ ਇੱਥੇ ਡਿੱਗਦੇ ਨੇ। ਇਹਦਾ ਨਿਕਾਸ ਕੀਤਾ ਜਾਵੇ, ਕੋਈ ਗੌਰਮੈਂਟ ਪ੍ਰਬੰਧ ਕਰੇ ਇਹਦਾ ਜਾਂ ਪੰਚਾਇਤ ਕਰੇ।
ਕੀ ਨਾਮ ਸੀ ਤੁਹਾਡਾ?
ਵੇਦ ਪ੍ਰਕਾਸ਼ ਮੇਰਾ ਨਾਂ ਹੈ ਜੀ। ਫਿਰਨੀ ਤੇ ਬੜਾ ਗੰਦ ਮਚਿਆ ਹੋਇਆ, ਮੇਨ ਸੜਕਾਂ ਹੈ, ਕਈ ਪਿੰਡਾਂ ਨੂੰ ਲੱਗਦਾ ਹੈ।
ਕਿਹੜੇ ਕਿਹੜੇ ਪਿੰਡਾਂ ਨੂੰ ਸੜਕ ਲੱਗਦੀ ਹੈ?
ਇਹ ਜੀ ਚੱਕ ਨੂਰ ਸਮੰਦ, ਗੁੱਦੜ ਪੈਣੀ, ਲਾਧੂਕਾ, ਨੂਰ ਸ਼ਾਹ, ਕਈ ਪਿੰਡ Fazilka ਤੱਕ ਪਿੰਡ ਲੱਗਦੇ ਨੇ ਜੀ।
ਸਕੂਲ ਵੀ ਸੁਣਿਆ ਇਸ ਸਾਈਡ ਹੀ ਹੈਗਾ।
ਹਾਂਜੀ ਹਾਂਜੀ, ਸਕੂਲ ਵੀ ਜੀ। ਨਿੱਕੇ ਨਿੱਕੇ ਬੱਚੇ ਵਿੱਚੋਂ ਰੋਜ਼ ਡਿੱਗਦੇ ਜਾਂਦੇ ਨੇ।
ਠੀਕ।
ਬਹੁਤ ਮਾੜਾ ਹਾਲ ਹੈ। ਅਜੇ ਤਾਂ ਅੱਜ ਕੁਝ ਘੱਟ ਹੈ ਪਾਣੀ, ਇੱਥੇ ਫੁੱਟ ਫੁੱਟ ਪਾਣੀ ਹੋ ਜਾਂਦਾ, ਦੋ ਦੋ ਫੁੱਟ।
ਪਾਣੀ ਤਾਂ ਬਰਾਬਰ ਖੜਾ ਹੀ ਹੈ।
ਪਿੰਡ ਦੇ ਵਿੱਚ ਛੱਪੜ ਦੀ ਸੁਵਿਧਾ ਨਹੀਂ ਹੈਗੀ?
ਨਹੀਂ, ਛੱਪੜ ਦੀ ਸੁਵਿਧਾ ਹੈ ਪਰ ਪਿੰਡ ਦੀ ਨਿਕਾਸੀ ਇਹਦੀ ਬਾਹਰ ਨਹੀਂ ਕੱਢੀ ਗਈ, ਖੇੜੀ ਖੋਲੀ ਕੋਈ ਬਣਾਈ ਨਹੀਂ ਗਈ।
ਇਹ ਸਾਰੇ ਪਿੰਡ ਦਾ ਪਾਣੀ ਇੱਥੇ ਪਾ ਦਿੱਤਾ ਜੀ।
ਇਹਦੀ ਖਾਲੀ ਬਣਾਈ ਜਾਵੇ ਜਾਂ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਠੀਕ ਹੈ। ਮੈਂ ਤੁਹਾਡਾ ਜੀ ਕਿੱਥੋਂ ਰਹਿਣ ਵਾਲੇ ਹੋ?
ਰਕੇਸ਼ ਕੁਮਾਰ ਹੈ ਜੀ। Ladhuka ਜੀ।
ਇਹ ਪਿੰਡ ਦੀ ਫਿਰਨੀ ਦਾ ਕੀ ਮਸਲਾ ਹੈ? ਪਾਣੀ ਕਿਸ ਤਰ੍ਹਾਂ ਖੜਿਆ ਰਹਿੰਦਾ ਹੈ?
ਪਾਣੀ ਜੀ ਜ਼ਿਆਦਾ ਹੈਗਾ ਇੱਥੇ ਜੀ, ਲੰਘਣ ਤੋਂ ਵਾਸਤੇ ਔਖੇ ਆ ਜੀ, ਹੈਂਡੀਕੈਪ ਹੈਗੇ ਆ ਜੀ, ਪਾਣੀ ਤੋਂ ਬੜੇ ਔਖੇ ਹੈਗੇ ਜੀ, ਇਹਦਾ ਨਿਕਾਸ ਕੀਤਾ ਜਾਵੇ।
ਇਹ ਪਾਣੀ ਕਿੱਧਰੋਂ ਆ ਰਿਹਾ ਕੋਈ?
ਪਾਣੀ ਬਸ ਆ ਜੀ ਛੱਪੜ ਦੇ ਨਾਲੋਂ,
ਅੱਛਾ ਅੱਛਾ ਜੀ।
ਛੱਪੜ ਦਾ ਪਾਣੀ ਆ ਰਿਹਾ।
ਪਿੰਡ ਦੇ। ਇੱਥੇ ਨਾਲੀ ਨੂਲੀ ਜਾ ਇਹਦੇ ਪੱਕੀ ਕੀਤੀ ਜਾਵੇ ਜਾਂ ਉੱਚੀ ਬਣਾਈ ਜਾਵੇ ਮਾੜੀ।
ਇਹ ਫਿਰਨੀ ਕਿ ਕਿਹੜੇ ਪਿੰਡਾਂ ਨੂੰ ਨਿਕਲਦੀ ਹੈ ਅੱਗੇ?
ਪਿੰਡ ਜੀ ਇਹ ਸਾਰਿਆਂ ਨੂੰ ਨਿਕਲਦੀ ਜੀ ਫਿਰਨੀ, Fazilka ਨੂੰ ਵੀ ਜਾਂਦੀ ਹੈ, ਨੂਰ ਸਮੰਦ, ਘੁਰਕਾ, ਕਈ ਪਿੰਡਾਂ 'ਚ ਲੱਗ ਲੱਗਦੀ ਹੈ ਜੀ ਫਿਰਨੀ।
ਨੂਰ ਸਮੰਦ।
ਠੀਕ ਆ।
ਸਰੋਜ ਰਾਣੀ।
ਕਿੱਥੋਂ ਰਹਿਣ ਵਾਲੇ ਹੋ?
Ladhuka.
ਇਹ ਕੀ ਮਸਲਾ ਹੈ ਪਾਣੀ ਦਾ ਫਿਰਨੀ ਤੇ ਜੋ ਖੜਾ ਰਹਿੰਦਾ ਹੈ?
ਪਾਣੀ ਦਾ ਇਹ ਮਸਲਾ, ਛੱਪੜ ਦਾ ਪਾਣੀ ਦਾ ਕੋਈ ਨਿਕਾਸ ਨਹੀਂ, ਪਾਣੀ ਇੱਥੇ ਖੜਾ ਰਹਿੰਦਾ ਹੈ, ਸਾਨੂੰ ਗੰਦ ਬਦਬੂ ਬੜੀ ਆਉਂਦੀ ਏ, ਬੱਚੇ ਵੀ ਪਰੇਸ਼ਾਨ ਹੁੰਦੇ ਨੇ, ਅਸੀਂ ਵੀ ਪਰੇਸ਼ਾਨ ਹੁੰਦੇ ਹਾਂ, ਕਿਤੇ ਵੀ ਲੱਗਣ ਦਾ ਰਾਹ ਨਹੀਂ ਸਾਨੂੰ ਗਾ। ਤੇ ਖਾਲੀ ਬੰਨਣੀ ਚਾਹੀਦੀ ਏ ਤੇ ਛੱਪੜ ਦੇ ਪਾਣੀ ਦਾ ਨਿਕਾਸ ਹੋਣਾ ਚਾਹੀਦਾ, ਸੜਕ ਉੱਚੀ ਬੰਨਣੀ ਚਾਹੀਦੀ। ਸਰਪੰਚ ਮੈਂਬਰਾਂ ਕੋਲ ਗਏ, ਜਾ ਕੇ ਅਸੀਂ ਰੋਏ ਕਰ ਲਾਏ ਆ, ਸਾਡੀ ਕੋਈ ਸੁਣਾਈ ਨਹੀਂ ਹੋਈ। ਤੇ ਸਾਡੀ ਇਹੀ ਫਰਿਆਦ ਹੈ ਵੀ ਸਾਡੀ ਸੜਕ ਦਾ ਨਿਕਾਸ ਕੀਤਾ ਜਾਵੇ, ਉੱਚੀ ਹੋ ਜਾਵੇ, ਪਾਣੀ ਦੀ ਵੀ ਵੀ ਖਾਲੀ ਬੰਨਣੀ ਚਾਹੀਦੀ ਏ, ਪਾਣੀ ਦਾ ਨਿਕਾਸ ਹੋਣਾ ਚਾਹੀਦਾ। ਤੇ ਇਹ ਪਿੰਡ ਪਿੰਡਾਂ ਨੂੰ ਸੜਕ ਜਾਂਦੀ ਏ, ਪਿੰਡ ਵਾਲੇ ਸਾਰੇ ਔਖੇ ਹੁੰਦੇ ਨੇ, ਪਰੇਸ਼ਾਨ ਹੋ ਕੇ ਲੰਘਦੇ ਨੇ ਤੇ ਕੋਈ ਵਿਆਹ ਸ਼ਾਦੀ ਵਾਲੇ ਵੀ ਲੰਘਦੇ ਨੇ, ਸਾਰੇ ਬਹੁਤ ਪਰੇਸ਼ਾਨ ਹੁੰਦੇ ਨੇ।
ਹਾਂਜੀ ਭਾਜੀ, ਇਹ ਕੀ ਮਾਮਲਾ ਹੈ ਪਿੰਡ Ladhuka ਦੀ ਫਿਰਨੀ ਦਾ?
ਮੈਂ ਮੇਰੀ ਮਿਸਿਜ ਅੰਜੂ ਬਾਲਾ ਮੌਜੂਦਾ ਪਿੰਡ ਦੀ Ladhuka ਦੀ ਸਰਪੰਚ ਹੈ, ਜੋ ਕਿ ਇਹ ਜਿਹੜਾ ਪਾਣੀ ਦਾ ਕੰਮ ਚੱਲ ਰਿਹਾ ਹੈ, ਇਹ ਸਾਡੇ ਨੌਲੇਜ ਵਿੱਚ ਹੈਗਾ।
ਹਾਂਜੀ।
ਬਸ ਕੋਈ ਨਹੀਂ, ਇਹ ਜਲਦੀ ਹੀ ਅਸੀਂ ਨਿਬੇੜ ਦੇਵਾਂਗੇ ਤੇ ਜਲਦੀ ਇਹ ਕੰਮ ਬਣਾ ਦਿਆਂਗੇ, ਜੋ ਵੀ ਹੈ ਇਹਦਾ ਮਸਲਾ ਹੱਲ ਕਰ ਦਾਂਗੇ।
Fazilka.